ਇਹ ਤਸਵੀਰ ਇੱਕ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਲੋਕ ਮਜਬੂਰਨ ਆਪਣੇ ਘਰਾਂ ਦਾ ਸਮਾਨ ਜਿਹੜਾ ਚੁੱਕ ਕੇ ਸੇਫ ਜਗ੍ਹਾ ਦੇ ਉੱਤੇ ਲਿਜਾਣ ਖਾਤਰ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਲਿਜਾ ਰਹੇ ਨੇ। ਘਰਾਂ ਦੇ ਘਰ ਜਿਹੜੇ ਆ ਖਾਲੀ ਹੋ ਚੁੱਕੇ ਨੇ, ਪਰ ਮਜਬੂਰਨ ਕੀ ਕਰਨ ਲੋਕ, ਆਪਣਾ ਸਮਾਨ ਜਿਹੜਾ ਰੋਜ਼ੀ ਰੋਟੀ ਮਿਹਨਤ ਨਾਲ ਬਣਾਏ ਘਰ ਨੇ ਸਮਾਨ ਹੈ, ਉਸ ਨੂੰ ਬਚਾਉਣ ਦੀ ਖਾਤਰ ਕੀ ਕੁਛ ਕਰਨਾ ਪੈਂਦਾ ਹੈ।
ਫਿਰ ਸ- ਸਾਰੇ ਕੇ ਲਈ ਜਾਂਦੇ ਸਮਾਨ ਨੂੰ, ਮੰਨੇ ਵੀ ਕਿਤੇ ਟਿਕਾਣੇ ਲੈ
ਦੇ ਵਿੱਚੋਂ ਕਿੰਨੇ ਕੁ ਘਰ ਨੇ ਜਿਹੜੇ ਇਸ ਤਰ੍ਹਾਂ ਸਮਾਨ ਲਿਜਾ ਰਹੇ ਨੇ?
ਅੱਸੀ ਪਰਸੈਂਟ।
ਜਦੋਂ ਪਤਾ ਲੱਗਿਆ ਹੋਈ ਆ ਨਾ ਫਾਇਰਿੰਗ ਫੂਰਿੰਗ, ਉਸ ਤੋਂ ਬਾਅਦ ਤਾਂ ਲਗਾਤਾਰ ਲੋਕ ਬਸ ਅੱਖਾਂ ਮੀਚ ਕੇ ਦੋਹਰੀ ਪਏ ਵਾਪਸ। ਪੂਰਾ ਡਰ ਸੀਗਾ, ਰਾਤ ਨੂੰ ਨੌ ਦਸ ਵਜੇ ਤੱਕ, ਬਾਰਾਂ ਵਜੇ ਤੱਕ ਲੋਕ ਜਾ ਹੀ ਰਹੇ ਸੀ ਟਰਾਲੀਆਂ ਤੇ, ਸਾਧਨਾਂ ਤੇ, ਆਪੋ ਆਪਣੀ ਲੋੜ ਦਾ ਸਮਾਨ ਲੈ ਕੇ। ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਮਤਲਬ ਟੋਟਲੀ ਸਮਾਨ ਲਈ ਜਾਂਦੇ ਆ।
ਇੱਥੇ ਵੀ ਧਮਾਕਾ ਹੋ ਸਕਦਾ ਹੈ।
ਜੀ, ਇਸ ਕਰਕੇ ਇਹ ਮਜਬੂਰੀ ਬਣ ਗਈ ਹੈ।
ਹਾਂਜੀ। ਹਾਂਜੀ ਹਾਂਜੀ।
ਜਦੋਂ ਘਰ ਇਸ ਤਰ੍ਹਾਂ ਖਾਲੀ ਕਰਨਾ ਪੈਂਦਾ, ਦੁੱਖ ਹੁੰਦਾ ਬਹੁਤ?
ਬਹੁਤ ਦੁੱਖ ਹੁੰਦਾ ਜੀ। ਤੇ ਆ ਹੁਣ ਹੀ ਬਣਾਇਆ ਤੇ ਹੁਣ ਉੱਤੇ ਇਹ ਮਸਲਾ ਬਣ ਗਿਆ।
ਜੀ,
ਹੋਰ ਔਖਾ ਹੁਣ ਬੈਠਣ ਵੀ ਕਿਵੇਂ ਜਾਈਏ ਤੇ ਕਿਵੇਂ ਆਈਏ, ਭੁੱਖੇ ਬੈਠੇ ਆ, ਵਿੱਚੇ ਹੀ ਬੈਠੇ ਆ ਅਸੀਂ ਤਾਂ।
ਉਹਨਾਂ ਕੋਲ ਕੋਈ ਚਾਰਾ ਨਹੀਂ ਹੈ?
ਨਾ ਨਾ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਤਾਂ ਹੁਣ ਇੱਥੇ ਬੈਠੇ ਹਾਂ, ਇੱਥੇ ਹੀ ਮਰਾਂਗੇ।
ਤੇ ਬਾਕੀ ਪਿੰਡਾਂ ਵਾਲੇ ਕੀ ਕਹਿ ਰਹੇ ਆ ਜਿਨ੍ਹਾਂ ਕੋਲੋਂ ਤੁਸੀਂ ਜਾ ਕੇ ਆਏ ਹੋ? ਡਰੇ ਹੋਏ ਆ, ਸਹਿਮੇ ਹੋਏ ਆ?
ਹਾਂਜੀ, ਡਰ ਦਾ ਮਾਹੌਲ ਤਾਂ ਹੈਗਾ ਹੀ। ਬਾਰਡਰ ਤੇ ਜਿੰਨੇ ਵੀ ਪਿੰਡ ਹੈਗੇ ਆ, ਉਹਨਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜੋ ਹੈਗੇ ਆ, ਉਹ ਸੇਫ ਥਾਂ ਤੇ ਪਹੁੰਚਾਉਣ ਵਾਸਤੇ ਸੇਵਾ ਲੱਗੀ ਆ।
ਇਸ ਵਕਤ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਪੱਕਾ ਚਿਸ਼ਤੀ ਬਿਲਕੁਲ ਬਾਰਡਰ ਤੇ ਪੈਂਦਾ ਹੈ ਤੇ ਇਹ ਜਿਹੜੀ ਤਸਵੀਰ ਦਿਖ ਰਹੀ ਹੈ ਤੁਹਾਨੂੰ, ਪਹਿਲਾਂ ਤਾਂ ਇਹ ਸੀ ਕਿ ਬਾਰਡਰ ਵਾਲੇ ਲੋਕ ਸਿਰੜੀ ਬਹੁਤ ਹੈ, ਪੱਕ ਚੁੱਕੇ ਆ, ਇਹੋ ਜਿਹੀਆਂ ਗੱਲਾਂ ਵਾਰ-ਵਾਰ ਹੁੰਦੀਆਂ, ਪਰ ਮਜਬੂਰਨ ਕੀ ਕਰਨ ਲੋਕ, ਆਪਣਾ ਸਮਾਨ ਜਿਹੜਾ ਰੋਜ਼ੀ ਰੋਟੀ ਮਿਹਨਤ ਨਾਲ ਬਣਾਏ ਘਰ ਨੇ ਸਮਾਨ ਹੈ, ਉਸ ਨੂੰ ਬਚਾਉਣ ਦੀ ਖਾਤਰ ਕੀ ਕੁਛ ਕਰਨਾ ਪੈਂਦਾ ਹੈ। ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇਹ ਤਸਵੀਰ ਇੱਕ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਲੋਕ ਮਜਬੂਰਨ ਆਪਣੇ ਘਰਾਂ ਦਾ ਸਮਾਨ ਜਿਹੜਾ ਚੁੱਕ ਕੇ ਸੇਫ ਜਗ੍ਹਾ ਦੇ ਉੱਤੇ ਲਿਜਾਣ ਖਾਤਰ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਲਿਜਾ ਰਹੇ ਨੇ ਜਾਂ ਹੋਰਨਾਂ ਥਾਵਾਂ ਦੇ ਉੱਤੇ ਪਨਾਹ ਲੈ ਰਹੇ ਨੇ। ਇਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਸਮਾਨ ਚੁੱਕਣ ਲਈ ਮਜਬੂਰ ਕਿਵੇਂ ਹੋਏ ਨੇ। ਆ ਸਭ ਤੋਂ ਪਹਿਲਾਂ ਤਾਂ ਬਹੁਤ ਦਿਨ ਹੋ ਗਏ ਇਹ ਸਾਰੇ ਜੰਗ ਦੇ ਮਾਹੌਲ ਦੀਆਂ ਗੱਲਾਂ ਹੋ ਰਹੀਆਂ ਨੇ, ਤੁਸੀਂ ਅੱਜ ਅੱਕ ਕੇ ਫੈਸਲਾ ਲਿਆ ਕਿ ਹੁਣ ਸਮਾਨ ਲਿਜਾਏ ਬਿਨਾਂ ਨਹੀਂ ਸਰਨਾ?
ਫਿਰ ਸ- ਸਾਰੇ ਕੇ ਲਈ ਜਾਂਦੇ ਸਮਾਨ ਨੂੰ, ਮੰਨੇ ਵੀ ਕਿਤੇ ਟਿਕਾਣੇ ਲੈ
ਦੇ ਵਿੱਚੋਂ ਕਿੰਨੇ ਕੁ ਘਰ ਨੇ ਜਿਹੜੇ ਇਸ ਤਰ੍ਹਾਂ ਸਮਾਨ ਲਿਜਾ ਰਹੇ ਨੇ?
ਪਰਸੈਂਟ, ਅੱਸੀ ਪਰਸੈਂਟ।
ਅੱਛਾ।
ਹਾਂਜੀ, ਵੇਖੋ ਲਈ ਜਾਂਦੇ ਸਾਰੇ ਸਮਾਨ ਚੁੱਕ ਕੇ।
ਇਹ ਤਾਂ ਇੱਕ ਆਪਣੇ ਆਪ ਦੇ ਵਿੱਚ ਹੀ ਜਿਹੜਾ ਸਮਾਨ ਇੱਕ ਤੋਂ ਦੂਜੀ ਥਾਂ ਲਿਜਾਣਾ, ਕਿੰਨੀ ਵਾਰੀ ਤੁਹਾਨੂੰ ਇਸ ਤਰ੍ਹਾਂ ਕਰਨਾ ਪਿਆ? ਇਸ ਤੋਂ ਪਹਿਲਾਂ ਵੀ ਐਵੇਂ ਕਰਨਾ ਪੈਂਦਾ?
ਤਿੰਨ ਚਾਰ ਵਾਰੀ ਹੋ ਗਿਆ।
ਅੱਛਾ।
ਹਾਂਜੀ।
ਤੇ ਜਿਹੜਾ ਇਹ ਸਮਾਨ ਤੁਸੀਂ ਹੁਣ ਲੈ ਕੇ ਜਾ ਰਹੇ ਹੋ, ਕਿੱਥੇ ਲੈ ਕੇ ਜਾ ਰਹੇ ਹੋ? ਤੇ ਇਹ ਸਮਾਨ ਜਿਹੜਾ ਲਿਜਾਣਾ ਹੁੰਦਾ, ਕਿੱਥੇ ਲੈ ਕੇ ਜਾਂਦੇ ਹੋ?
ਇਹ ਜੀ ਅਬੋਹਰ।
ਅੱਛਾ।
ਇਹ ਗੁੜੀਆ ਕੋਲ।
ਅੱਛਾ।
ਬੋਰ ਲਿਜਾ ਰਹੇ।
ਮਤਲਬ ਜਿਹੜੇ ਤੁਹਾਡੇ ਥੋੜੇ ਬਾਰਡਰ ਤੋਂ ਦੂਰ ਰਿਸ਼ਤੇਦਾਰ ਰਹਿੰਦੇ, ਉਹਨਾਂ ਘਰੇ ਲਿਜਾਣਾ ਪੈਂਦਾ?
ਹਾਂਜੀ ਹਾਂਜੀ, ਉਹਨਾਂ ਦੇ ਘਰੇ।
ਹੂੰ।
ਬਾਕੀ ਜਿੱਥੇ ਵੀ ਕੋਈ ਕਿਸੇ ਦਾ ਸੰਬੰਧ।
ਤੁਸੀਂ ਤਾਂ ਸ਼ੁਰੂ ਤੋਂ ਇਸ ਇਲਾਕੇ 'ਚ ਰਹਿ ਰਹੇ ਹੋ, ਕਿੰਨੀ ਕੁ ਵਾਰੀ ਇਸ ਤਰ੍ਹਾਂ ਲੋਕ ਖੱਜਲ ਖੁਆਰ ਹੋਇਆ ਤੁਹਾਡੀਆਂ ਅੱਖਾਂ ਦੇ ਸਾਹਮਣੇ? ਤੁਸੀਂ ਖੁਦ
ਮੇਰੇ ਦੇਖਣ ਵਿੱਚ ਇਹ ਪ- ਪੰਜ ਕੁ ਵਾਰ ਦੀ ਹੋ ਗਈ ਗੱਲ, ਪੰਜ ਵਾਰ।
ਅੱਛਾ, ਤੇ ਕਦੋਂ ਕਦੋਂ ਇਸ ਤਰ੍ਹਾਂ ਜਾਣਾ ਪੈਂਦਾ?
ਇਹ ਜਦੋਂ ਵੀ ਹਾਲਾਤ ਇਹੋ ਜਿਹੇ ਬਣਦੇ ਨੇ, ਜਦੋਂ ਵੀ ਇਹੋ ਜਿਹੇ ਹਾਲਾਤ ਬਣਦੇ ਨੇ, ਫੌਜ ਫੌਜ ਦਾ ਟਕਰਾਅ ਹੁੰਦਾ ਹੈ ਆਹਮਣੇ ਸਾਹਮਣੇ, ਉਦੋਂ ਹੀ ਸਾਨੂੰ ਡਰ ਪੈਦਾ ਹੋ ਜਾਂਦਾ ਹੈ।
ਜੀ ਹਾਂ ਜੀ ਜੀ। ਹੁਣ ਤੇ ਕਈ ਦਿਨ ਹੋ ਗਏ ਸੀ ਇਸ ਤਰ੍ਹਾਂ ਦਾ ਮਾਹੌਲ ਬਣੇ ਨੂੰ, ਤੇ ਅੱਜ ਤੁਸੀਂ ਫੈਸਲਾ ਲਿਆ ਪਿੰਡ ਵਾਲਿਆਂ ਨੇ ਕਿ ਕਈ ਦਿਨ ਹੋ ਗਏ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਸਮਾਨ ਜਾ ਰਿਹਾ?
ਇਹ ਜੀ ਜਿਸ ਤਰ੍ਹਾਂ ਹੁਣ ਜਿੱਥੇ ਵੀ ਕਿਤੇ ਵੇਖਦੇ ਆ ਵੀ ਧਮਾਕੇ ਹੋਈ ਜਾਂਦੇ ਆ, ਤੇ ਇਸ ਕਾਰਨ ਇੱਥੇ ਵੀ
ਹਾਂਜੀ
ਉਹ ਕਰੀ ਮਾਰਾ ਟਰੈਕਟਰ ਯਾਰ ਪਾਸੇ,
ਜੀ
ਲੋਕ ਇੱਥੇ ਵੀ ਇਸ ਤੋਂ ਗੱਲ ਤੋਂ ਡਰ ਰਹੇ ਨੇ
ਬੱਸ ਆ ਗਈ ਯਾਰ।
ਹਾਂਜੀ
ਕਿ ਇੱਥੇ ਵੀ ਧਮਾਕਾ ਹੋ ਸਕਦਾ।
ਜੀ, ਇਸ ਕਰਕੇ ਇਹ ਮਜਬੂਰੀ ਬਣ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਤਾਂ ਜਿਹੜਾ ਸਮਾਨ ਹੈ ਇਹ ਇਸ ਤਰ੍ਹਾਂ ਚੁੱਕ ਕੇ ਲਿਆਂਦਾ ਜਾ ਰਿਹਾ। ਹਾਲਾਂਕਿ ਇਹ ਜਿਹੜੀ ਬਾਰਡਰ ਦੀ ਤਸਵੀਰ ਹੈ ਕਿਸੇ ਇੱਕ ਪਿੰਡ ਦੀ ਨਹੀਂ ਹੈ, ਇਸ ਤਰ੍ਹਾਂ ਕਈ ਪਿੰਡਾਂ ਦੇ ਵਿੱਚ ਸਮਾਨ ਹੈ ਜਿਹੜਾ ਆਪਣਾ ਕੀਮਤੀ ਚੁੱਕ ਕੇ ਲਿਜਾਂਦਾ ਜਾ ਰਿਹਾ। ਔਰ ਖਾਸ ਕਰਕੇ ਜਿਹੜੀ ਪਾਲਕੀ ਸਾਹਿਬ ਦਾ ਇੰਤਜ਼ਾਮ ਵੀ ਕੀਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨੂੰ ਜਿਹੜਾ ਬਿਲਕੁਲ ਸੇਫ ਰੱਖਣਾ, ਇਸ ਕਰਕੇ ਜਿਹੜੀ ਇਹ ਬੱਸ ਹੈ ਬਾਰਡਰ ਦੇ ਉੱਤੇ ਤੁਹਾਨੂੰ ਸਾਨੂੰ ਦਿਖ ਰਹੀ ਹੈ, ਇਹਨਾਂ ਦੀ ਕੀ ਸੇਵਾ ਲੱਗੀ ਹੈ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਕੀ ਸੇਵਾ ਲੱਗੀ ਹੈ ਤੁਹਾਡੀ ਬਾਰਡਰਾਂ ਦੇ ਉੱਤੇ? ਇਹ ਪਾਲਕੀ ਸਾਹਿਬ ਅਸੀਂ ਦੇਖ ਰਹੇ ਹਾਂ।
ਇਹ ਨਾ ਜੀ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਰਡਰ ਤੇ ਜਿੰਨੇ ਵੀ ਪਿੰਡ ਹੈਗੇ ਆ, ਉਹਨਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜੋ ਹੈਗੇ ਆ, ਉਹ ਸੇਫ ਥਾਂ ਤੇ ਪਹੁੰਚਾਉਣ ਵਾਸਤੇ ਸੇਵਾ ਲੱਗੀ ਆ, ਜਿਹਦੇ ਵਿੱਚ ਅਬੋਹਰ ਤੋਂ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਇਹ ਪਾਲਕੀ ਸਾਹਿਬ ਆਈ ਆ ਆਪਣੇ ਕੋਲ।
ਹਾਂਜੀ ਜੀ।
ਇੱਥੋਂ ਸੁਖਣੀ ਸੇਵਾ ਸੁਸਾਇਟੀ ਦੇ ਪ੍ਰਧਾਨ ਜੀ ਭਾਈ ਅਮਰੀਕ ਸਿੰਘ, ਉਹ ਵੀ ਆਪਣੇ ਨਾਲ ਸਹਿਯੋਗ ਕਰ ਰਹੇ ਆ।
ਜੀ।
ਤੇ
ਕਿੰਨੇ ਪਿੰਡ ਪੈਂਦੇ ਆ ਇਸ ਇਲਾਕੇ ਦੇ ਵਿੱਚ ਜਿੱਥੇ ਪਾਲਕੀ ਸਾਹਿਬ ਲਿਜਾ ਕੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਂਦਾ ਹੈ?
ਇਹ ਤਕਰੀਬਨ ਪੰਜਾਹ ਕੁ ਪਿੰਡ ਆ ਜੀ ਬਾਰਡਰ ਲਾਈਨ ਤੇ ਵੀ, ਕੋਈ ਤਾਰ ਤੋਂ ਚਾਰ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਹੈਗੇ ਆ, ਉੱਥੋਂ ਸਾਰੇ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਲਿਜਾ ਕੇ ਅਸੀਂ ਸੇਫ ਥਾਂ।
ਅੱਛਾ ਜੀ। ਇੱਕ ਤਾਂ ਤੁਹਾਡੀ ਵਿਸ਼ੇਸ਼ ਸੇਵਾ ਇਹ ਲੱਗੀ ਹੈ, ਤੇ ਬਾਕੀ ਪਿੰਡਾਂ ਵਾਲੇ ਕੀ ਕਹਿ ਰਹੇ ਆ ਜਿਨ੍ਹਾਂ ਕੋਲੋਂ ਤੁਸੀਂ ਜਾ ਕੇ ਆਏ ਹੋ? ਡਰੇ ਹੋਏ ਆ, ਸਹਿਮੇ ਹੋਏ ਆ?
ਹਾਂਜੀ, ਡਰ ਦਾ ਮਾਹੌਲ ਤਾਂ ਹੈਗਾ ਹੀ ਹੈ।
ਹਾਂ ਜੀ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੱਖੋ ਵੱਖਰੇ ਤਰੀਕੇ ਨਾਲ ਸੇਵਾ ਸੰਭਾਲੀ ਜਾ ਰਹੀ ਹੈ, ਤੇ ਇੱਕ ਪਾਸੇ ਪਾਲਕੀ ਸਾਹਿਬ ਦੇ ਨਾਲ ਪਾਵਨ ਸਰੂਪ ਨੂੰ ਸੁਰੱਖਿਅਤ ਥਾਂ ਤੇ ਲਿਜਾਣ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਇਹਨਾਂ ਦੀ ਘਰਾਂ ਦੀ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਹੋ ਰਹੀ ਹੈ ਕਿ ਕਿਸ ਢੰਗ ਦੇ ਨਾਲ ਜਿਹੜਾ ਹੈ ਉਹ ਸਮਾਨ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਗੱਲ ਹੋ ਰਹੀ ਹੈ। ਪਿੰਡਾਂ ਦੇ ਵਿੱਚ ਇੱਥੇ ਨੌਜਵਾਨ ਵੀ ਖੜੇ ਆ ਜਿਹੜਾ ਸਮਾਨ ਲੱਦ ਰਹੇ ਸੀ। ਬਾਈ ਜੀ, ਤੁਸੀਂ ਜਦੋਂ ਤਾਂ ਇਹ ਮਾਹੌਲ ਵੇਖ ਰਹੇ ਹੋ, ਅੱਜ ਲੱਗਿਆ ਕਿ ਸਮਾਨ ਲਿਜਾਣਾ ਹੀ ਪਏਗਾ?
ਸਮਾਨ ਵੱਡੇ ਵੀਰ ਦੋ ਤਿੰਨ ਦਿਨ ਹੋ ਗਏ ਲਗਾਤਾਰ ਲਿਜਾ ਹੀ ਰਹੇ ਆ।
ਹਾਂਜੀ ਜੀ
ਤੇ ਕੱਲ ਰਾਤ ਨੂੰ ਮਤਲਬ ਪੂਰਾ ਡਰ ਸੀਗਾ, ਰਾਤ ਨੂੰ ਨੌ ਦਸ ਵਜੇ ਤੱਕ, ਬਾਰਾਂ ਵਜੇ ਤੱਕ ਲੋਕ ਜਾ ਹੀ ਰਹੇ ਸੀਗੇ ਟਰਾਲੀਆਂ ਤੇ, ਸਾਧਨਾਂ ਤੇ, ਆਪੋ ਆਪਣੀ ਲੋੜ ਦਾ ਸਮਾਨ ਲੈ ਕੇ।
ਹਾਂ ਅੱਛਾ ਹਾਂ ਜੀ
ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਮਤਲਬ ਟੋਟਲੀ ਸਮਾਨ ਲਈ ਜਾਂਦੇ ਆ, ਜਿਵੇਂ ਜੋ ਜੋ ਲੋੜ ਦਾ ਸਮਾਨ ਹੈਗਾ ਮੇਨ ਵੀ।
ਹਾਂ ਹਾਂਜੀ ਜੀ।
ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਤਿੰਨ ਚਾਰ ਵਾਰ ਹੋ ਚੁੱਕਿਆ ਹੈ।
ਤੇ ਜਦੋਂ ਤਿੰਨ ਚਾਰ ਵਾਰੀ ਤੁਸੀਂ ਕਿਹਾ ਪਹਿਲੀ ਵਾਰੀ ਨਹੀਂ ਹੈ ਇਸ ਤਰ੍ਹਾਂ ਹੋ ਚੁੱਕਾ ਹੈ, ਤੇ ਜਦੋਂ ਜਦੋਂ ਮੁਸੀਬਤ ਬਣਦੀ ਹੈ ਸਰਕਾਰੀ ਥਾਂ ਦੇ ਉੱਤੇ ਜਾ ਕੇ ਰਹਿੰਦੇ ਹੋ ਜਾਂ ਕੋਈ ਹੋਰ ਥਾਂ ਤੇ ਰਹਿਣਾ?
ਨਹੀਂ ਨਹੀਂ, ਆਪਣੇ ਨਿੱਜੀ ਜਗ੍ਹਾ ਤੇ ਜਾਣਾ ਪੈਂਦਾ ਜਾ ਕੇ, ਕਿਸੇ ਰਿਸ਼ਤੇਦਾਰਾਂ ਦੇ ਜਾਣਾ ਪੈਂਦਾ ਆ ਜਾਂ ਫਿਰ ਕੋਈ ਸਕੇ ਸੰਬੰਧੀ ਲੈਣੀ ਪੈਂਦੀ ਸਾਰ।
ਰਿਸ਼ਤੇਦਾਰਾਂ ਕੋਲ। ਜਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਦਾ, ਸਰਕਾਰ ਨਹੀਂ ਇੰਤਜ਼ਾਮ ਕਰਦੀ ਵੀ ਇੱਥੇ ਆ ਕੇ ਰਹਿ ਸਕਦੇ ਹੋ ਸਹੀ ਜਗ੍ਹਾ ਤੇ, ਸਾਫ਼ ਸੇਫ ਜਗ੍ਹਾ?
ਨਹੀਂ ਨਹੀਂ ਨਹੀਂ, ਸਰਕਾਰ ਨੇ ਕੋਈ ਸਾਥ ਨਹੀਂ ਦਿੱਤਾ। ਹੂੰ ਹੂੰ
ਹਾਂ, ਪਰ ਹੁਣ ਸਰਕਾਰ ਦਾ ਅੱਜ ਬਿਆਨ ਆਇਆ, ਸ਼ਾਇਦ ਤੁਹਾਡੇ ਤੱਕ ਪਹੁੰਚਿਆ ਹੋਵੇ, ਕਹਿੰਦੇ ਮੰਤਰੀਆਂ ਦੀਆਂ ਟੀਮਾਂ ਹੁਣ ਆਉਣਗੀਆਂ ਬਾਰਡਰਾਂ ਦੇ ਉੱਤੇ, ਸਾਰ ਲੈਣਗੀਆਂ ਲੋਕਾਂ ਦੀਆਂ।
ਜਦੋਂ ਆਉਣਗੇ ਉਹ ਦੇਖਾਂਗੇ, ਅਜੇ ਤਾਂ ਕੋਈ ਨਹੀਂ ਆਈ, ਕੋਈ ਨਹੀਂ ਆਈ।
ਅਜੇ ਤੱਕ ਕੋਈ ਨਹੀਂ। ਹੂੰ। ਤੇ ਫਿਰ ਜਿਹੜੇ ਖਾਸ ਕਰਕੇ ਜਵਾਕਾਂ ਦੀ ਪੜ੍ਹਾਈ ਤੇ ਤਾਂ ਸਾਰੇ ਦੇਖ ਰਹੇ ਆ, ਸਕੂਲ ਹੀ ਹੁਣ ਬੰਦ ਹੋ ਗਏ।
ਸਕੂਲ ਤਾਂ ਬੰਦ ਹੋ ਗਏ, ਸਕੂਲ ਤਾਂ ਬੰਦ ਹੋ
ਜਿਵੇਂ ਦਾ ਰਾਤ ਦਾ ਮਾਹੌਲ ਬਣਿਆ ਜਾਂ ਜਦੋਂ ਤੁਹਾਡੇ ਤੱਕ ਖਬਰ ਪਹੁੰਚਦੀ ਹੈ ਕਿਸੇ ਵੀ ਜਰੀਏ, ਉਦੋਂ ਫਿਰ ਪਿੰਡਾਂ ਦੇ ਵਿੱਚ ਗੱਲਾਂ ਹੋਰ ਡਰਦੀਆਂ ਹੋ ਜਾਂਦੀਆਂ ਜਾਂ ਫਿਰ ਲੱਗਦਾ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ, ਕੋਈ ਨਹੀਂ ਵੇਖਾਂਗੇ ਜੋ ਹੋਇਆ?
ਗਏ। ਹੂੰ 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 ਪੂਰੇ ਡਰ ਦੀ, ਪੂਰੇ ਡਰ ਦੀ ਹੈ।
ਡਰ ਹੋ ਜਾਂਦਾ।
ਹਾਂ ਹਾਂ, ਰਾਤ ਨੂੰ ਪਹਿਲਾਂ ਤਾਂ ਮਤਲਬ ਜ਼ਿਆਦਾ ਲੋਕ ਨਹੀਂ ਗਏ, ਜਦੋਂ ਪਤਾ ਲੱਗਿਆ ਪਠਾਨਕੋਟ ਤੇ ਫਿ- ਫਿਰੋਜ਼ਪੁਰ ਏਰੀਏ 'ਚ ਜਦੋਂ ਹੋਈ ਆ ਨਾ ਫਾਇਰਿੰਗ ਫੂਰਿੰਗ, ਉਸ ਤੋਂ ਬਾਅਦ ਤਾਂ ਲਗਾਤਾਰ ਲੋਕ ਬਸ ਅੱਖਾਂ ਮੀਚ ਕੇ ਦੋਹਰੀ ਪਏ ਵਾਪਸ।
ਹਾਂਜੀ ਹਾਂਜੀ। ਬਸ ਇੱਕ ਤੁਸੀਂ ਘਰ ਦੀਆਂ ਇੱਟਾਂ ਨਹੀਂ ਪੁੱਟ ਸਕਦੇ, ਬਾਕੀ ਕੋਸ਼ਿਸ਼ ਕਰਦੇ ਹੋ ਕਿ ਸਮਾਨ ਲੈ ਜਾਈਏ।
ਇੱਟਾਂ ਪੱਟਣ ਦੀ ਸਾਨੂੰ ਕੀ ਲੋੜ ਪੈਣੀ, ਉਹ ਪਰੋਂ ਆਉਣਗੇ ਪੱਟ ਕੇ ਨਾਲੇ ਲੈ ਜਾਣਗੇ।
ਹੂੰ। ਬਹੁਤ ਸਾਰੇ ਲੋਕ ਆ ਜਿਹੜੇ ਇਸ ਤਰ੍ਹਾਂ ਖੱਜਲ ਖੁਆਰ ਹੋ ਰਹੇ ਨੇ, ਸਮਾਨ ਵੀ ਚੁੱਕ ਰਹੇ ਨੇ ਆਪਣੇ ਘਰਾਂ ਦਾ। ਆ ਤੁਸੀਂ ਵੀ ਇਹ ਕਦੋਂ ਤੋਂ ਵੇਖਦੇ ਆਉਂਦੇ ਹੋ ਜੀ ਮਾਹੌਲ, ਤੇ ਜਦੋਂ ਦਾ ਮਾਹੌਲ ਬਣਿਆ ਤੇ ਕੀ ਸੋਚਦੇ ਆ ਇੱਥੋਂ ਦੇ ਪਿੰਡ?
ਇਹ ਜੀ ਇਹ ਇਕਹੱਤਰ ਸਾਲ ਦਾ ਲੱਗਾ ਇਹ ਕੰਮ।
ਹਾਂਜੀ
ਸਾਡੇ ਕੋਲ ਤਾਂ ਨਾ ਕੋਈ ਸੰਦ ਹੈਗਾ ਕਿਹੜਾ ਸਮਾਨ ਅਸੀਂ ਕੱਢ ਲਈਏ।
ਹਾਂਜੀ
ਇਹ ਜਿਹੜੇ ਸ- ਸਰ- ਸਰਮਾਏਦਾਰ ਹੈਗੇ ਨੇ, ਉਹ ਆਦਾ ਕੱਢੀ ਜਾਂਦੇ ਨੇ ਇਸ ਤੇ।
ਹਾਂਜੀ। ਜਿਨ੍ਹਾਂ ਕੋਲ ਆਪਦੇ ਸਾਧਨ ਨੇ, ਟਰੈਕਟਰ ਟਰਾਲੀਆਂ, ਉਹ ਤਾਂ ਫਿਰ ਵੀ ਸੌਖੇ ਨੇ, ਜਿਨ੍ਹਾਂ ਕੋਲ ਨਹੀਂ ਉਹ ਹੋਰ ਔਖੇ ਹੋ ਰਹੇ ਆ।
ਹਾਂ ਉਹ ਹੋਰ ਔਖਾ ਹੁਣ ਬੈਠਣ ਵੀ ਕਿਵੇਂ ਜਾਈਏ ਤੇ ਕਿਵੇਂ ਆਈਏ, ਭੁੱਖੇ ਬੈਠੇ ਆ, ਵਿੱਚੇ ਹੀ ਬੈਠੇ ਆ ਅਸੀਂ ਤਾਂ ਬਸ।
ਹਾਂ, ਅੱਛਾ, ਉਹਨਾਂ ਕੋਲ ਕੋਈ ਚਾਰਾ ਨਹੀਂ ਹੈ।
ਨਾ ਨਾ ਨਾ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਹੈਗਾ।
ਹਾਂ, ਅੱਛਾ ਜੀ।
ਹਾਂ, ਪਸ਼ੂ ਵੀ ਵਿੱਚੇ ਖੜੇ ਹੈਗੇ ਨੇ, ਅਸੀਂ ਤਾਂ ਹੁਣ ਕੋਈ ਕਿਸੇ ਪਾਸੇ ਜਾ ਨਹੀਂ ਸਕਦੇ
ਹਾਂ,
ਵੀਰੇ, ਮੇਰਾ ਖੇਤ ਤਾਂ ਬਾਰਡਰ ਤੇ ਹੈਗਾ ਹੈ।
ਹਾਂ।
ਅੱਛਾ ਜੀ।
ਮੈਂ ਤਾਂ ਚੌਵੀ ਘੰਟੇ ਫੌਜੀਆਂ ਦੇ ਨਾਲ ਰਹਿੰਦਾ ਸੀਗਾ।
ਹਾਂਜੀ
ਠੀਕ ਹੈ ਜੀ। ਹੁਣ ਫੌਜੀਆਂ ਨੇ ਥੋੜਾ ਜਿਹਾ ਵੀ ਕਿਹਾ ਨਹੀਂਗਾ ਵੀ ਤੁਸੀਂ ਚਲੇ ਜਾਓ, ਵੀ ਥੋੜਾ ਜਿਹਾ ਆਪ ਨੂੰ ਹੀ ਡਰ ਲੱਗੀ ਜਾਂਦਾ ਹੈ।
ਹਾਂਜੀ। ਹਾਂ, ਮਤਲਬ ਹਾਲੇ ਆਰਮੀ ਵੱਲੋਂ ਨਾ ਕਹੇ ਜਾਣ ਤੋਂ ਬਾਅਦ ਵੀ ਲੋਕ ਆਪੇ ਜਾ ਰਹੇ ਨੇ ਕਿ ਬਚ ਜਾਈਏ।
ਹਾਂਜੀ ਹਾਂਜੀ ਹਾਂਜੀ, ਆਪੇ ਜਾ ਰਹੇ ਨੇ ਜੀ। ਹਾਂਜੀ ਹਾਂਜੀ। ਵੀਰੇ, ਮੇਰਾ ਖੇਤ ਡਿਫੈਂਸ ਗਈ ਨਾ ਵੀ ਜ਼ੀਰੋ ਲਾਈਨ ਤੇ, ਜ਼ੀਰੋ ਲਾਈਨ ਦੇ ਉੱਤੇ ਮੇਰਾ ਖੇਤ ਆ।
ਹਾਂਜੀ ਹਾਂਜੀ
ਕੋਈ ਉਹਨਾਂ ਕਿਹਾ ਨਹੀਂਗਾ। ਅਸੀਂ ਬੀਐਸਐਫ ਦੇ ਨਾਲ ਖੜੇ ਆ।
ਹਾਂਜੀ।
ਪਾਕਿਸਤਾਨ ਤੋਂ ਅਸੀਂ ਵੀ ਬਹੁਤ ਬਾਰ ਖਿਲਾਫ ਹੈ, ਅਸੀਂ ਤਾਂ ਠੋਕ ਤੇ ਰੱਖ ਦਈਏ।
ਹਾਂ
ਪਰ ਮੇਰਾ ਤਾਂ ਜੀ ਐਂ ਕਰਦਾ ਹੈ ਕਿ ਇਸ ਟਾਈਮ ਬੀਐਸਐਫ ਇੱਥੇ ਲੱਗੀ ਵੀ ਹੈ, ਅਸੀਂ ਬੀਐਸਐਫ ਦੇ ਨਾਲ ਹੀ ਰਹੀਏ।
ਹਾਂ ਹਾਂ।
ਕੰਪਨੀ ਕਮਾਂਡਰ ਦਾ ਵੀ ਮੇਰੇ ਕੋਲ ਨੰਬਰ ਆ।
ਹਾਂਜੀ
ਕੋਈ ਇੱਥੇ ਆਰਮੀ ਵਾਲਾ ਆਉਂਦਾ ਹੈ, ਆਰਮੀ ਵਾਲਿਆਂ ਦਾ ਵੀ ਅਸੀਂ ਸਾਥ ਦੇਵਣ ਵਾਲੇ ਆ।
ਹਾਂਜੀ। ਹੂੰ।
ਪਿਛਲੀ ਵਾਰ ਦੋ ਹਜ਼ਾਰ ਤਿੰਨ ਚਾਰ ਚ ਮੈਨਾਂ ਲੱਗੀਆਂ ਸੀਗੀਆਂ, ਅਸੀਂ ਇੰਨਾ ਸਾਥ ਦਿੱਤਾ ਸੀ, ਝਰੀਆਂ ਮਾਰ ਟਰੈਕਟਰ ਸਾਡੇ ਦਸ ਦਸ ਦਿਨ ਘਰੇ ਨਹੀਂ ਆਏਗੇ।
ਹਾਂਜੀ ਹਾਂਜੀ।
ਡਿਫੈਂਸ ਬੰਦ ਤੀ, ਬੰਨ ਬੰਦ ਤੇ ਬਹੁਤ ਕੁਛ।
ਮਤਲਬ ਜਦੋਂ ਲੋਕਾਂ ਦੀ ਵਾਰੀ ਆਉਂਦੀ, ਲੋਕ ਤਾਂ ਸਾਥ ਦਿੰਦੇ ਆ ਸਰਕਾਰ ਦਾ, ਆਰਮੀ ਦਾ, ਪਰ ਜਦੋਂ ਇਸ ਤਰ੍ਹਾਂ ਸਮਾਨ ਲਿਜਾਣਾ ਪੈਂਦਾ ਉਦੋਂ ਸਰਕਾਰ ਦਾ ਸਾਥ ਨਹੀਂ ਮਿਲਦਾ।
ਹਾਂਜੀ ਹਾਂਜੀ ਵੀਰੇ, ਸਾਥ ਭਾਵੇਂ ਮਿਲਦਾ ਭਾਵੇਂ ਨਹੀਂ ਮਿਲਦਾ, ਚਲੋ ਸਮਾਨ ਦਾ ਟੁੱਟ ਭੱਜ ਹੋ ਹੀ ਜਾਂਦੀ ਮਾੜੀ ਮੋਟੀ, ਪਰ ਸਾਡਾ ਮਨ ਭੜਕਦਾ ਹੈ ਵੀ ਦੇਸ਼ ਨੂੰ ਥੋੜਾ ਜਿਹਾ ਅਸੀਂ ਰੋਕੀਏ।
ਹਾਂਜੀ ਹਾਂਜੀ। ਹਾਂ।
ਵੀ ਉਹਨੂੰ ਵੀ ਪਤਾ ਲੱਗੇ ਦੇਸ਼ ਨੂੰ। ਕੱਲ ਮੇਰੇ ਮੈਂ ਫੋਨ ਤੇ ਮੇਰਾ ਵੀਡੀਓ ਵੇਂਦਾ ਰਿਹਾ, ਪਾਕਿਸਤਾਨ ਦੇ ਬਹੁਤ ਜ਼ਿਆਦਾ ਬਰਖਲਾਫ ਬੋਲੀ ਜਾਂਦੇ ਸੀਗੇ।
ਹਾਂਜੀ,
ਫਿਰ ਮੈਂ ਕਿਹਾ ਮੈਨੂੰ ਪਤਾ ਨਹੀਂ, ਮੈਂ ਅਨਪੜ੍ਹ ਹੈਗਾ, ਮੈਂ ਮੈਂ ਕਿਹਾ ਵੀਡੀਓ ਪਾਉਣੀ ਹੈ। ਮੇਰੇ ਘਰ ਦੇ ਕਹਿੰਦੇ ਐਵੇਂ ਆਪਾਂ ਨਹੀਂ ਪਾਉਣੀ। ਮੈਂ ਕਿਹਾ ਆਪਾਂ ਨੂੰ ਆ ਚਿੰਤਾ 'ਚ ਹੋ ਗਏ ਸੀਗੇ, ਨਹੀਂ ਤਾਂ ਮੈਂ ਜੋ ਮੈਂ ਹੁੰਦਾ ਥੋੜ੍ਹਾ ਜਿਹਾ ਪੜ੍ਹਾ ਲਿਖਿਆ ਹੋਇਆ, ਮੈਂ ਵੀਡੀਓ ਪਾ ਦੇਣੀ ਸੀਗੀ।
ਘਰ ਦੇ ਚਿੰਤਾ ਚ ਹੁੰਦੇ ਆ ਜੀ। ਜੀ, ਚਲੋ
ਪਾਕ ਪਾਕਿਸਤਾਨ ਦੀ ਕੀ ਔਰਤ ਹੈਗੀ ਸੀ, ਉਹ ਬੋਲੇ ਮੀਡੀਆ ਤੇ ਗੱਲ ਕੀਤੀ ਜਾਂਦੀ ਸੀਗੀ ਜੀ।
ਮਤਲਬ ਆਪਣੇ ਖਿਲਾਫ ਬੋਲਦੇ,
ਹਾਂ, ਬਲਖ ਖਿਲਾਫ ਬੋਲੀ ਜਾਂਦੀ, ਕਿਵੇਂ ਸਰਦਾਰ ਹੈ, ਸਰਦਾਰ ਹੈਗਾ ਹੈ, ਮੇਰਾ ਜੀ ਨਹੀਂ ਕਰਨ ਉਹਦੇ ਜੁੰਡ ਵਾਲਾ ਪਲਾਨ ਹੈ, ਟਮਕਾਣਾ ਹੈ, ਮੈਨੂੰ ਮਾੜੇ ਸ਼ਬਦ ਬੋਲੀ ਦੀ ਜੀ।
ਮਾੜੇ ਸ਼ਬਦ ਬੋਲਦੇ ਸੀ। ਤੇ ਤੁਸੀਂ ਦੇਖੋ ਕਿ ਜਿਹੜੇ ਇੱਥੋਂ ਦੇ ਲੋਕ ਹੈ ਉਹ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਹੈ, ਪਰ ਇਹਨਾਂ ਲੋਕਾਂ ਨੇ ਕਿਹਾ ਕਿ ਸਾਡਾ ਸਮਾਨ ਚੁੱਕਣ ਲਈ ਅਸੀਂ ਜਿਹੜਾ ਮਜਬੂਰ ਹੋ ਰਹੇ ਹਾਂ, ਥਾਂ ਥਾਂ ਤੇ ਜਾਣਾ ਪੈਂਦਾ ਹੈ। ਆ ਤੁਸੀਂ ਹੋਰ ਕੀ ਕੁਝ ਵੇਖਦੇ ਹੋ ਜੀ, ਕੀ ਕੀ ਝੱਲਣਾ ਪੈਂਦਾ ਬਾਰਡਰ ਵਾਲਿਆਂ ਨੂੰ?
ਹੋਰ ਜੀ ਜਗ੍ਹਾ ਹੀ ਨਹੀਂ ਸਾਨੂੰ ਤੇ ਮਿਲਦੀ ਹੈਗੀ ਬਸ, ਕਿੱਥੇ ਜਾਈਏ, ਕਿੱਥੇ ਸਿੱਧਾ ਕਰੀਦਾ, ਅੱਗੋਂ ਮਿਲਟਰੀ ਵਾਲੇ ਹੋ ਜਾਂਦੇ ਨੇ।
ਹਾਂਜੀ, ਅਜੇ ਤੇ ਹੁਣੇ ਸੀਜ਼ਨ ਲੰਘਿਆ, ਤੂੜੀ ਤੰਦ ਸਾਂਭਿਆ ਤੇ ਡੰਗਰ ਪਸ਼ੂ ਲਈ ਤੇ ਦਾਣਾ ਪੱਕਾ, ਉਹ ਸਾਰਾ ਕੁਝ ਇੱਥੇ ਰਹਿ ਜਾਣਾ ਫਿਰ।
ਹਾਂ, ਕੋਈ ਪੱਠਾ ਨਹੀਂ। ਇਹ ਇੱਥੇ ਇੱਥੇ ਸਾਰਾ ਕੁਝ ਰਹਿ ਜਾਣਾ ਜੀ।
ਹਾਂ
ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ।
ਹਾਂ
ਅਸੀਂ ਤਾਂ ਹੁਣ ਇੱਥੇ ਬੈਠੇ ਹਾਂ, ਇੱਥੇ ਹੀ ਮਰਾਂਗੇ, ਇੱਥੇ ਹੀ ਬੈਠੇ ਹੈਗੇ ਹਾਂ।
ਜੀ, ਤੁਸੀਂ ਦੇਖੋ ਕਿ ਲੋਕ ਮਜਬੂਰ ਹੋ ਕੇ ਕਹਿਣ ਵੀ ਕੀ।
ਹਾਂ।
ਇਸ ਤਰ੍ਹਾਂ ਇਹ ਘਰ ਨਹੀਂ ਹੈ, ਇਹ ਸਾਰਾ ਪਿੰਡ ਜਿਹੜਾ ਪੱਕਾ ਚਿਸ਼ਤੀ ਹੈ, ਇਹ ਜ਼ਿਲ੍ਹਾ ਫਾਜ਼ਿਲਕਾ 'ਚ ਪੈਂਦਾ, ਬਿਲਕੁਲ ਬਾਰਡਰ ਦੇ ਉੱਤੇ ਹੈ, ਜਿੱਥੇ ਪਰੇਡ ਵੀ ਹੁੰਦੀ ਹੈ। ਔਰ ਇਸ ਦੇ ਨਾਲ ਲੱਗਦੀਆਂ ਕਈ ਢਾਣੀਆਂ ਨੇ, ਅਣਗਿਣਤ ਢਾਣੀਆਂ ਵਿੱਚੋਂ ਵੀ ਸਮਾਨ ਜਿੰਨਾਂ ਕੋਲ ਤੇ ਸਾਧਨ ਆਪਦੇ ਨੇ ਉਹ ਤਾਂ ਲੈ ਜਾ ਰਹੇ ਨੇ ਸਮਾਨ, ਜਿੰਨਾਂ ਕੋਲ ਸਾਧਨ ਨਹੀਂ ਉਹ ਹੋਰ ਮਜਬੂਰ ਹੋ ਕੇ ਮਜਬੂਰੀ ਨੂੰ ਇੱਥੇ ਹੀ ਬੈਠੇ ਨੇ ਕਿ ਜੋ ਹੋਏਗੀ ਉਹ ਅਸੀਂ ਝੱਲਾਂਗੇ। ਤਾਂ ਇਸ ਤਰੀਕੇ ਦੇ ਨਾਲ ਇਹ ਸਮਾਨ ਜਿਹੜਾ ਚੁੱਕਣ ਦੀ ਕੋਸ਼ਿਸ਼, ਘਰਾਂ ਦੇ ਘਰ ਜਿਹੜੇ ਆ ਖਾਲੀ ਹੋ ਚੁੱਕੇ ਨੇ। ਇਹ ਘਰ ਜਿਹੜੇ ਖਾਲੀ ਹੋਏ ਨੇ, ਇਹਨਾਂ ਦੀ ਰਾਖੀ ਹੁਣ ਕੌਣ ਕਰੇਗਾ? ਹਾਲਾਂਕਿ ਇਸੇ ਤਰ੍ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀ ਵਾਲੇ ਇਲਾਕੇ ਵਿੱਚ ਵੀ ਘਰ ਖਾਲੀ ਕਰਨ ਲਈ ਆਖਿਆ ਗਿਆ ਔਰ ਹੋਰ ਬੜੀਆਂ ਥਾਵਾਂ ਦੇ ਉੱਤੇ ਘਰ ਖਾਲੀ ਹੋਏ ਨੇ। ਟਰੈਕਟਰ ਟਰਾਲੀਆਂ ਜਿਨ੍ਹਾਂ ਕੋਲ ਸਾਧਨ ਨੇ ਉਹ ਲਗਾਤਾਰ ਸਮਾਨ ਚੁੱਕ ਚੁੱਕ ਕੇ, ਇੱਥੋਂ ਦੇ ਨੌਜਵਾਨਾਂ ਦਾ ਕਹਿਣਾ ਕਿ ਅੱਸੀ ਫੀਸਦੀ ਘਰ ਆ ਜਿਹੜੇ ਇਸੇ ਤਰ੍ਹਾਂ ਖਾਲੀ ਹੋ ਚੁੱਕੇ ਨੇ। ਇਹ ਖਾਲੀ ਘਰ ਦੀ ਜਿਹੜੀ ਤਸਵੀਰ ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਖਾਲੀ ਘਰ ਦੇ ਵਿੱਚ ਜਿਹੜੇ ਮਾਲਕ ਖੜੇ ਆ ਘਰ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਜਿਵੇਂ ਜੀ ਅਸੀਂ ਵੇਖ ਰਹੇ ਹਾਂ, ਜਦੋਂ ਘਰ ਇਸ ਤਰ੍ਹਾਂ ਖਾਲੀ ਕਰਨਾ ਪੈਂਦਾ ਦੁੱਖ ਹੁੰਦਾ ਬਹੁਤ।
ਬਹੁਤ ਦੁੱਖ ਹੁੰਦਾ ਜੀ, ਬਹੁਤ, ਕਿਉਂਕਿ ਜਿਹੜਾ ਸਮਾਨ ਬਣਦਾ ਹੈ ਉਹ ਹੌਲੀ ਹੌਲੀ ਬਣਦਾ ਅਤੇ ਲੁੱਟਿਆ ਜਾਂਦਾ ਅਤੇ ਇੱਕਦਮ ਹੀ ਲੁੱਟਿਆ ਜਾਂਦਾ।
ਹੂੰ ਜੀ।
ਹਾਂਜੀ, ਇਸ ਵਾਸਤੇ ਜੋ ਕਿ ਆਪਦਾ ਸਮਾਨ ਹੈ ਰਿਸ਼ਤੇਦਾਰਾਂ 'ਤੇ ਲਿਜਾਈਏ ਕਿਤੇ ਵੀ।
ਪਹਿਲਾਂ ਅਸੀਂ ਵੇਖਿਆ ਕਿ ਇਕਹੱਤਰ ਪੈਂਹਠ ਵਾਲੇ ਦੌਰ ਦੇ ਵਿੱਚ ਮਕਾਨ ਵੀ ਬਾਰਡਰਾਂ ਤੇ ਕੱਚੇ ਹੁੰਦੇ ਸੀ, ਲੋਕੀ ਬਣਾਉਂਦੇ ਨਹੀਂ ਸੀ ਡਰਦੇ ਮਾਰੇ, ਇਸ ਤਰ੍ਹਾਂ ਵੀ ਰਿਹਾ, ਬਾਅਦ ਵਿੱਚ ਬਣਾਉਣ ਲੱਗੇ।
ਰਿਹਾ ਜੀ, ਸਾਡੇ ਵੀ ਕੱਚੇ ਸੀ ਪਹਿਲਾਂ ਇਕਹੱਤਰ ਵਿੱਚ, ਅਤੇ ਆਹ ਹੁਣ ਹੀ ਬਣਾਇਆ ਅਤੇ ਹੁਣ ਉੱਤੇ ਇਹ ਮਸਲਾ ਬਣ ਗਿਆ ਪਾਕਿਸਤਾਨ ਨਾਲ।
ਹਾਂ ਹੂੰ ਹਾਂਜੀ ਜੀ। ਹੂੰ ਮਤਲਬ ਆਪਦੀ ਪੂਰੀ ਜਿਹੜੀ ਮਿਹਨਤ ਦੀ ਇੱਕ ਪੂੰਜੀ ਹੁੰਦੀ ਹੈ, ਕਮਾਈ ਹੁੰਦੀ ਹੈ, ਇਕੱਠੀ ਕਰਕੇ ਪਹਿਲਾਂ ਤੇ ਔਖੇ ਘਰ ਬਣਦੇ ਆ, ਫਿਰ ਇਸ ਤਰ੍ਹਾਂ ਦੀ ਮੁਸੀਬਤ ਵਿੱਚ ਹੋਰ ਟੈਨਸ਼ਨਾਂ ਵੱਧ ਜਾਂਦੀਆਂ।
ਹਾਂਜੀ, ਟੈਨਸ਼ਨ ਵੱਧ ਜਾਂਦੀ ਹੈ।
ਹੂੰ
ਹਾਂਜੀ, ਹੁਣ ਬੱਚਾ ਵੀ ਇੱਕ ਹੈਗਾ, ਉਹਨੂੰ ਵੀ ਪਿੱਛੇ ਭੇਜਿਆ ਕਿ ਵੀ
ਹਾਂ, ਮਤਲਬ ਜਿਹੜੇ ਛੋਟੇ ਬੱਚਿਆਂ ਦੀ ਫਿਕਰ ਪੈਂਦੀ ਹੈ ਤਾਂ ਉਹਨਾਂ ਨੂੰ ਪਹਿਲਾਂ ਭੇਜਣਾ ਪੈਂਦਾ ਘਰਾਂ।
ਪਹਿਲਾਂ ਭੇਜਿਆ। ਹਾਂਜੀ,
ਤੇ ਜਿਹੜੇ ਇੱਕ ਗੱਲ ਦੱਸੋ ਜੀ, ਜਿਹੜੇ ਜੰਗ ਜੰਗ ਕਰਦੇ ਆ ਕਿ ਕੋਈ ਨਹੀਂ ਬਦਲਾ ਲੈ ਲਓ, ਚੱਕ ਲਓ, ਧਰ ਲਓ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਆ ਫਿਰ?
ਉਹਨਾਂ ਬਾਰੇ ਤਾਂ ਇਹ ਹੈ ਜਿਹੜੇ ਝੂਠੀਆਂ ਅਫਵਾਹਾਂ ਦਿੰਦੇ ਆ ਨਾ।
ਜਿਹੜੇ ਝੂਠੀਆਂ ਅਫਵਾਹਾਂ ਉਡਾਉਂਦੇ ਆ ਨਾ, ਉਹ ਤਾਂ ਸਾਨੂੰ ਬਹੁਤ ਮਾੜੇ ਲੱਗਦੇ ਆ। ਹਾਂਜੀ, ਜਿਹੜੇ ਸਹੀ ਗੱਲ ਕਰਦੇ ਆ, ਭਾਵੇਂ ਉਹ ਦੇਸ਼ ਹੈ ਤੇ ਭਾਵੇਂ ਆਪਣਾ ਦੇਸ਼ ਹੈ।
ਤਕਲੀਫ ਦਿੰਦੇ। ਹਾਂਜੀ ਹਾਂਜੀ,
ਹਾਂਜੀ, ਤੇ ਉਹ ਗੱਲ ਕਰਦੇ ਆ ਜਿਹੜੀ, ਉਹ ਗਲਤ ਹੈ, ਝੂਠੀ ਅਫਵਾਹ ਕਰਨੀ। ਹਾਂਜੀ,
ਅਫਵਾਹਾਂ ਤੋਂ ਬੜਾ ਦਰਦ ਹੁੰਦਾ, ਦੁੱਖ।
ਹਾਂਜੀ, ਤੇ ਇਸ ਗੱਲ ਤੋਂ ਹੁਣ ਡਰ ਤਾਂ ਹੈ ਹੀ, ਦੋਨਾਂ ਮੁਲਕਾਂ ਨੂੰ ਹੀ ਹੁੰਦਾ।
ਹਾਂਜੀ ਹਾਂਜੀ,
ਇਹ ਤਾਂ ਹੈ ਨਹੀਂ ਵੀ ਆਪਣੇ ਮੁਲਕ ਨੂੰ ਨਹੀਂ ਹੈ, ਆਪਣੇ ਮੁਲਕ ਨੂੰ ਵੀ ਡਰ ਹੈ, ਉਹਨਾਂ ਦੇ ਮੁਲਕ ਨੂੰ ਵੀ ਡਰ ਹੈ। ਹਾਂਜੀ।
ਤਾਂ ਤੁਸੀਂ ਦੇਖ ਲਓ ਕਿ ਜਿਹੜੇ ਲੋਕ ਹੈ ਦੁਖੀ ਮਨ ਨਾਲ ਇਹ ਕਹਿਣ ਲਈ ਮਜਬੂਰ ਹੈ ਕਿ ਚਾਹੇ ਉਸ ਪਾਸੇ ਦੇ ਲੋਕ ਨੇ ਚਾਹੇ ਇਸ ਪਾਸੇ ਦੇ, ਖੱਜਲ ਖੁਆਰੀ ਸਾਰਿਆਂ ਨੂੰ ਸਾਹਮਣਾ ਕਰਨਾ ਪੈਂਦਾ। ਇਸ ਦੇ ਵਿੱਚ ਕਿਸ ਦਾ ਫਾਇਦਾ ਕਿਸ ਦਾ ਨੁਕਸਾਨ ਹੈ, ਸਾਰੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ। ਘਰਾਂ ਦੇ ਘਰ ਜਦੋਂ ਖਾਲੀ ਹੋਏ ਨੇ ਉਦੋਂ ਅਸੀਂ ਇਹ ਤਸਵੀਰ ਦਿਖਾ ਕੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਆਖਰਕਾਰ ਬਾਰਡਰਾਂ ਤੇ ਮਾਹੌਲ ਕਿਸ ਤਰ੍ਹਾਂ ਦਾ ਬਣ ਚੁੱਕਾ ਹੈ। ਇਸੇ ਤਰ੍ਹਾਂ ਹੀ ਲੋਕ ਆ ਜਿਹੜੇ ਉਹ ਤਰਾਈ ਤਰਾਈ ਕਰ ਰਹੇ ਨੇ, ਦੁੱਖ ਵਿੱਚ ਨੇ, ਦਰਦ ਵਿੱਚ ਨੇ। ਇੱਕ ਟਰਾਲੀ ਦੇ ਵਿੱਚ ਸਮਾਨ ਪੂਰੀ ਤਰ੍ਹਾਂ ਲੱਦ ਲਿਆ ਗਿਆ, ਭਰ ਲਿਆ ਗਿਆ ਤੇ ਹੁਣ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਕੋਲ ਸਮਾਨ ਲੈ ਕੇ ਜਾਣਗੇ। ਅਸੀਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਇਸੇ ਤਰ੍ਹਾਂ ਸਾਂਝੀਆਂ ਕਰਦੇ ਰਹਾਂਗੇ, ਤੁਸੀਂ ਬਣੇ ਰਹੋ A B C Punjab ਦੇ ਨਾਲ।